ਪੰਜਾਬ ਪਾਲ ਅਧਿਕਾਰ ਕਮਿਸ਼ਨ ਦੇ ਚੇਅਰਮੈਨ ਕਵਰਦੀਪ ਸਿੰਘ ਪਟਿਆਲਾ ਰਜਿੰਦਰ ਹਸਪਤਾਲ ਪਹੁੰਚੇ ਨੇ ਜਿੱਤੇ ਜ਼ਖਮੀ ਬੱਚੇ ਦਾ ਹਾਲਚਾਲ ਪੁੱਛਿਆ ਤੇ ਉਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਜੋ ਵੀ ਦੋਸ਼ੀ ਹੈ ਉਸ ਨੂੰ ਬਖਸ਼ਾ ਨਹੀਂ ਜਾਵੇਗਾ ਉਹਨਾਂ ਨੇ ਕਿਹਾ ਕਿ ਬੱਚੇ ਦੀ ਪੜ੍ਹਾਈ ਤੇ ਪੂਰੇ ਇਲਾਜ ਦਾ ਖਰਚਾ ਸਰਕਾਰ ਵੱਲੋਂ ਚੁੱਕਿਆ ਜਾਵੇਗਾ ਉਹਨਾਂ ਨੇ ਕਿਹਾ ਕਿ ਪੁਲਿਸ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਸ ਮਾਮਲੇ ਦੇ ਵਿੱਚ ਜੋ ਵੀ ਦੋਸ਼ੀ ਹੈ ਉਸ ਵਿਰੁੱਧ ਸਖਤ ਕਾਰਵਾਈ ਕਰਨ ਦੇ ਨਿਰਦੇਸ਼ ਦੇ ਦਿੱਤੇ ਗਏ ਹਨ ਬੱਚੇ ਨੂੰ ਦੇਖਣ ਆਏ ਸੀਗੇ ਬੱਚੇ ਦੀ ਜਿਹੜੇ ਮੈਡੀਕਲ ਸੁਪਰਡਿੰਟੈਂਡੈਂਟ ਨੇ ਉਹਨਾਂ ਦੱਸਿਆ ਕਿ ਬੱਚੇ ਦੀ ਸਿਹਤ ਠੀਕ ਹੈ ਔਰ ਉਹਦੇ ਕੋਈ ਇਦਾਂ ਦੀਆਂ ਇੰਜਰੀਜ਼ ਨਹੀਂ ਨੇ ਜਿਹੜੀਆਂ ਕਿ ਜਿਹਨੂੰ ਇੰਟੈਂਸਿਵ ਕੇਅਰ ਦੀ ਲੋੜ ਹੋਵੇ ਆਦਰਵਾਈਜ਼ ਸਾਈਕੋਲੋਜੀਕਲ ਹੈਲਪ ਦੀ ਲੋੜ ਹੋਏਗੀ ਤੇ ਉਹ ਕਰਨਗੇ ਮੈਡੀਕੇਸ਼ਨ ਚੱਲੇਗੀ ਦ ਚਾਈਲਡ ਵਿਲ ਸਟੇ ਹੇਅਰ ਟਿਲ ਦੀ ਫਰਦਰ ਆਰਡਰਸ ਜਿੰਦ ਤੱਕ ਲੋੜ ਡਾਕਟਰ ਸਾਹਿਬ ਜਦ ਤੱਕ ਡਾਕਟਰਸ ਨੂੰ ਲੋੜ ਨਹੀਂ ਮਹਿਸੂਸ ਹੁੰਦੀ ਸਰ ਪੁਲਿਸ ਵੱਲੋਂ ਜਿਹੜਾ ਨਾਲ ਹੀ ਤੁਰੰਤ ਕਾਰਵਾਈ ਕੀਤੀ ਹੈ ਜਿਹੜੇ ਮਾਮਲਾ ਵੀ ਦਰਜ ਕੀਤਾ ਗਿਆ ਹੈ ਮਹਿਲਾ ਦੇ ਉੱਪਰ ਤੋ ਪੁਲਿਸ ਨੇ ਤਾਂ ਬੜੀ ਪ੍ਰੌਮਪਟ ਔਰ ਐਪਰੀਸ਼ੀਏਬਲ ਕੰਮ ਕੀਤਾ ਹੈ ਜੀ ਔਰ ਲੇਕਿਨ ਸਾਡਾ ਆਂਦਾ ਇਹ ਸੀਗਾ ਰੀਜ਼ਨ ਕਿ ਇੱਕ ਤਾਂ ਬੱਚੇ ਨੂੰ ਪਰਸਨਲੀ ਦੇਖਣਾ ਚਾਹੁੰਦੇ ਸੀਗੇ ਬੱਚੇ ਦੀ ਪੁਲਿਸ ਨੇ ਤਾਂ ਆਪਣੀ ਕਾਰਵਾਈ ਕਰਤੀ ਹੁਣ ਜਿਹੜੇ ਕੁਝ ਚੀਜ਼ਾਂ ਦੀ ਕਮੀ ਰਹਿ ਗਈ ਸੀ ਕੋਈ ਆਪਾਂ ਜਾਣਦੇ ਹਾਂ ਕਿ ਜਿਹੜਾ ਐਕਟ ਹੋਇਆ ਬੜਾ ਇਨਹਿਊਮਨ ਸੀਗਾ ਔਰ ਇਹਦੇ ਵਿੱਚ ਨਾ ਐਗਜ਼ੈਂਪਲਰੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਕੰਮ ਕੀਤਾ ਕਿਉਂਕਿ ਇਹ ਅੱਜਕੱਲ ਟ੍ਰੈਂਡ ਹੀ ਬਣ ਗਿਆ ਹੈ ਕਿ ਗਰੀਬ ਜਿਹੜੇ ਗਰੀਬ ਨਹੀਂ ਉਹ ਬੱਚਾ ਖਰੀਦ ਲੋ ਇਹ ਗੋਦ ਲੈ ਕੇ ਉਹਨੂੰ ਸ਼ੋਅ ਕਰ ਦੋ ਜੀ ਗੋਦ ਲੈ ਲਿਆ ਖਰੀਦ ਕੇ ਫਿਰ ਆਪਣੇ ਘਰ ਵਾਸਤੇ ਵਰਤੋ ਬਹੁਤ ਅਨਫੋਰਚੂਨੇਟ ਔਰ ਇਸ ਕਰਕੇ ਇਹਦੇ ਵਾਸਤੇ ਅ ਅਸੀਂ ਚਾਰੇ ਸੀਗੇ ਕਿ ਐਗਜ਼ੈਂਪਲ ਹੀ ਫੰਕਸ਼ਨ ਮਿਲੇ ਬਾਕੀ ਉਸ ਤੋਂ ਬਾਅਦ ਵੀ ਬਹੁਤ ਕੰਮ ਨੇ ਬੱਚੇ ਬੱਚੇ ਦੀ ਸਟੱਡੀ ਹੋ ਕਿੱਧਰ ਰਹਿ ਗਈ ਦੇਖੋ ਇਹ ਦਿਸ ਸੀਡਬਲ ਸੀਵਲ ਡਿਸਾਈਡ ਇਹ ਸਾਡਾ ਬੱਚੇ ਦੇ ਡੈਡੀ ਜੀ ਉੱਤੇ ਵੀ ਕਾਰਵਾਈ ਹੋਈ ਕਿਉਂਕਿ ਉਹ ਕਹਿ ਰਿਹਾ ਕਿ ਦੋ ਬੱਚੇ ਐ ਇਹਨੂੰ ਮੈਂ ਨਹੀਂ ਸਾਂਭ ਸਕਦਾ ਦੇਖੋ ਜੇ ਨਹੀਂ ਸਾਂਭ ਸਕਦੇ ਕਾਰਵਾਈ ਨਹੀਂ ਹੁੰਦੀ ਉਹਨਾਂ ਦਾ ਪ੍ਰੋਸੈਸ ਹੁੰਦਾ ਹੈ ਉਹ ਅਡਾਪਟ ਅਡਾਪਸ਼ਨਸ ਦੇ ਸਕਦੇ ਆ ਅਡਾਪਸ਼ਨ ਉਹਨਾਂ ਨੇ ਦਿੱਤੀ ਹੈ ਲੇਕਿਨ ਸ਼ਾਇਦ ਉਹਨਾਂ ਨੂੰ ਰੂਲਸ ਦਾ ਨਹੀਂ ਪਤਾ ਸੀਗਾ ਕਿ ਕੀ ਕੁਝ ਰੀਜ਼ਨ ਸੀਗਾ ਸਰ ਜਿਸ ਤਰ੍ਹਾਂ ਤੁਸੀਂ ਪੁਲਿਸ ਦੀ ਪੁਲਿਸ ਨੇ ਫੌਰਨ ਕਾਰਵਾਈ ਕੀਤੀ ਹੈ ਪਰ ਡਿਪਾਰਟਮੈਂਟ ਦਾ ਕਿਤੇ ਨਾ ਕਿਤੇ ਹੈਗਾ ਵੀ ਡਿਪਾਰਟਮੈਂਟ ਐਜੇ ਮਾਮਲੇ ਦੇ ਵਿੱਚ ਜ਼ਿਆਦਾ ਧਿਆਨ ਬੱਚੇ ਨੇ ਕਿ ਸਰ ਸੜਕਾਂ ਦੇ ਉੱਪਰ ਐਸੇ ਬੱਚੇ ਨੇ ਸਰ ਜਿਹੜੇ ਲਗਾਤਾਰ ਭੀਕ ਮੰਗਦੇ ਨੇ ਦੇਖੋ ਜਿਹੜਾ ਮੈਂ ਤੁਹਾਡੇ ਰਾਂਹੀਂ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਇਹ ਰਿਸਪੌਂਸਿਬਿਲਟੀ ਇੱਕ ਸੁਸਾਇਟੀ ਦੀ ਹੈ ਆਪਣੇ ਬੱਚੇ ਪਾਲਣਾ ਕਿਉਂਕਿ ਅਸੀਂ ਤਾਂ ਬਜ਼ੁਰਗ ਹੋ ਜਾਾਂਗੇ ਦੇਸ਼ ਨੂੰ ਅੱਗੇ ਕੌਣ ਲੈ ਕੇ ਜਾਏਗਾ ਬੱਚੇ ਲੈ ਕੇ ਜਾਣਗੇ ਸਾਨੂੰ ਕੌਣ ਅੱਗੇ ਸਾਡੀ ਦੇਖਭਾਲ ਕਰੇਗਾ ਸਾਡੇ ਬੱਚੇ ਹੀ ਕਰਨਗੇ ਇਹ ਈਚ ਐਂਡ ਐਵਰੀ ਪਰਸਨ ਦੀ ਰਿਸਪੌਂਸਿਬਿਲਟੀ ਹੈ ਜੀ ਇਹ ਇਕੱਲੇ ਡਿਪਾਰਟਮੈਂਟ ਦੀ ਰਿਸਪੌਂਸਿਬਿਲਟੀ ਨਹੀਂ ਹੈ মিডিਆ ਦੇ ਲੈਟ ਮੀ ਸੇ ਇਹ মিডিਆ ਦੀ ਰਿਸਪੌਂਸਿਬਿਲਟੀ ਹੈ মিডিਆ ਦੇ ਰਾਹੀਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਇੱਕ ਰਿਕਵੈਸਟ ਕਰਨਾ ਚਾਹੁੰਦਾ ਹਾਂ ਕਿ ਵੀ ਇਹ ਅਸੀਂ ਡਿਪਾਰਟਮੈਂਟ ਦੀ ਵੇਟ ਨਾ ਕਰੀਏ ਔਰ ਮੈਂ ਵੈਸੇ মিডিਆ ਦਾ ਵੀ ਥੈਂਕਫੁਲ ਹਾਂ ਕਿ ਜਿਸ ਤਰੀਕੇ ਨਾਲ ਜਿਸ ਤਰੀਕੇ ਨਾਲ ਜਿਸ ਤਰੀਕੇ ਨਾਲ ਕੇਸ ਆਇਆ ਉਹ ਹਾਈਲਾਈਟ ਹੋਇਆ ਔਰ ਅੱਗੇ ਕਹਾਂ ਕਹਾਂ ਚ ਪਹੁੰਚੇਗਾ ਇਸ ਨਾਲ ਜਾਗਰੂਤਾ ਵਧੇਗੀ ਤੁਸੀਂ ਕਿਵੇਂ ਤੁਸੀਂ ਕਿਵੇਂ ਦੇਖਦੇ ਹੋ ਕਿ ਕਿਉਂਕਿ ਇਹ ਮਾਮਲਾ ਜਿਹੜਾ ਹੈ ਉਹ ਕਮਿਸ਼ਨ ਕੋਲ ਨਹੀਂ ਪਹੁੰਚਿਆ ਇਹ ਮਾਮਲਾ ਇੱਕ ਸੁਸਾਇਟੀ ਕੋਲ ਪਹੁੰਚਿਆ ਹੈਗਾ ਯਾਨੀ ਕਿ ਕਮਿਸ਼ਨ ਦੇ ਉੱਪਰ ਪਰੋਸਾ ਨਹੀਂ ਸੀਗਾ ਲੋਕਾਂ ਨੂੰ ਕਿਉਂਕਿ ਉਸ ਨੇ ਦਿੱਤਾ ਨਹੀਂ ਕਿਉਂਕਿ ਕਾਰਵਾਈ ਬਹੁਤ ਘੱਟ ਹੁੰਦੀ ਹੈ ਸਰ ਜਦੋਂ ਕੋਈ ਵੀ ਕਮਿਸ਼ਨ ਹੈ ਇੱਕ ਮਾਨਿਟਿੰਗ ਬੋਡੀ ਹੈ ਕਮਿਸ਼ਨ ਦੀਆਂ ਅੱਖਾਂ ਹੱਥ ਕੌਣ ਨੇ ਤੁਸੀਂ ਲੋਕ ਆਮ ਜਨਤਾ ਕਮਿਸ਼ਨ ਇਹ ਤਾਂ ਹੈ ਨਹੀਂ ਨਾ ਕਿ ਹਰ ਜਗ੍ਹਾ ਅਵੇਲੇਬਲ ਹੈ ਹਰ ਜਗ੍ਹਾ ਲੋਕਾਂ ਨੂੰ ਅਵੇਅਰ ਕਰਨਾ ਕਮਿਸ਼ਨ ਕਮਿਸ਼ਨ ਦੀ ਰਿਸਪੋਨਸੀਬਿਲਟੀ ਹੈ ਤੁਹਾਡੇ ਮਾਦਿਆਂ ਨੇ ਅਸੀਂ ਕਰ ਰਹੇ ਆ ਪਲੀਜ਼ ਸਰ ਤੁਸੀਂ ਬੱਚੇ ਨੂੰ ਮਿਲ ਕੇ ਆਏ ਹੋ ਸਰ ਤਾਂ ਤਸੱਦਦ ਹੀ ਕੀਤੀ ਹੈ ਕਿੱਦਾਂ ਦੀ ਤਸੱਦਦ ਦਿੱਤੀ ਗਈ ਹੈ ਕਿੱਦਾਂ ਦੀ ਕੋਈ ਆਇਰਨ ਲਗਾਇਆ ਗਿਆ ਜਾਂ ਉਸ ਨੂੰ ਕਿੰਨੇ ਸਮੇਂ ਤੋਂ ਤਸੱਦਦ ਦੇ ਰਹੇ ਸੀ ਕਿ ਕੋਈ ਗੱਲਬਾਤ ਹੋਈ ਅੰਦਰ ਦੇਖੋ ਜੀ ਬੱਚੇ ਨੂੰ ਅਸੀਂ ਬੱਚੇ ਨਾਲ ਗੱਲ ਕੀਤੀ ਪਰਸਨਲੀ ਉਹਨੇ ਆਪ ਸਟੇਟਮੈਂਟ ਦਿੱਤੀ ਹੈ ਕਿ ਬੱਚੇ ਦੇ ਗਰਮ ਆਇਰਨ ਲਗਾਇਆ ਗਿਆ ਯਾਨੀ ਕਿ ਪ੍ਰੈਸ ਲਗਾਈ ਗਈ ਉਹਦੇ ਹੱਥਾਂ 'ਤੇ 20 ਨਿਸ਼ਾਨ ਨੇ ਜਿਹੜੇ ਡੌਗ ਬਾਈਟ ਦੇ ਨੇ ਉਹਦੀ ਪਿੱਠ 'ਤੇ ਵੀ ਨਿਸ਼ਾਨ ਨੇ ਬੱਚਾ ਬਹੁਤ ਜ਼ਿਆਦਾ ਡਿਪਰੈਸਡ ਹੈ ਉਹਨੂੰ ਇਲੀਗਲੀ ਕਨਫਾਈਨਮੈਂਟ ਹੋਣੀ ਕੀਤੀ ਗਈ ਹੈ ਔਰ ਨੂੰ ਇੱਕ ਤਰ੍ਹਾਂ ਜੇਲ੍ਹ ਵਾਂਗ ਰੱਖਿਆ ਗਿਆ ਸੀਗਾ ਐਨੀਮਲਸ ਵੀ ਸੀ ਸਰ ਸਾਹਮਣੇ ਤੇ ਕੁੰਕਾਰ ਜੀ ਜੀ ਕੁਝ ਕਹਿੰਦੇ ਆ ਕਿ ਪੰਜ ਛੇ ਕੁੱਤੇ ਹੈਗੇ ਆ ਉਹ ਵੀ ਵੇਖਾਂਗੇ ਕਿ ਉਹਦੀ ਵੀ ਦੇਖੋ মিডিਆ ਦੇ ਰਾਹੀਂ ਮੈਂ ਵੀ ਸਾਰੇ ਦੱਸਣਾ ਚਾਹੁੰਦਾ ਕਿ ਹਰ ਆਪਣਾ ਜਿਹੜਾ ਬੱਚਾ ਜਿਨ੍ਹਾਂ ਨੇ ਆਪਣੇ ਫੈਮਲੀ ਨੇ ਕੁੱਤਾ ਰੱਖਣਾ ਹੈ ਕਿ ਉਹਨੂੰ ਰਜਿਸਟਰ ਕਰਾਉਣਾ ਨਹੀਂ ਤਾਂ ਉਹ ਇਲੀਗਲ ਬਣੇਗਾ ਜਿਵੇਂ ਆ ਪੰਜ ਕੁੱਤੇ ਆ ਪੰਜ ਕੁੱਤੇ ਰੱਖਣ ਦਾ ਕੋਈ ਪ੍ਰਬੰਧ ਨਹੀਂ ਹੈ ਤੁਹਾਨੂੰ ਕਾਰਪੋਰੇਸ਼ਨ ਜਾ ਕੇ ਹਰ ਕੁੱਤੇ ਨੂੰ ਰਜਿਸਟਰ ਕਰਾਉਣਾ ਪਏਗਾ ਤਾਂ ਇਹ ਤੁਹਾਡਾ ਹੱਕ ਬਣੇਗਾ ਆਦਰਵਾਇਸ ਸਾਡੇ ਤੇ ਬਣਦੀ ਕਾਰਵਾਈ ਹੋਏ ਬੱਚੇ ਦੀ ਕੋਈ ਸਟੱਡੀ ਵਗੈਰੇ ਹੁਣ ਕਿਉਂਕਿ ਬੱਚਾ ਥੋੜਾ ਬਿਲਕੁਲ ਬਿਲਕੁਲ ਬੱਚੇ ਨੂੰ ਸੋਸਾਇਟੀ ਵਿੱਚ ਦਵਾਰ ਤੋਂ ਲਿਆਉਣ ਵਾਸਤੇ ਉਹਨੂੰ ਐਜੂਕੇਸ਼ਨ ਸਕੂਲ ਚ ਪਾਇਆ ਜਾਏਗਾ ਉਹਦੀ ਦੇਖਭਾਲ ਰਖ ਰਖਾਵ ਹਰ ਚੀਜ਼ ਦੀ ਧਿਆਨ ਰੱਖਿਆ ਜਾਏਗਾ ਕਵਰ ਸਰ ਤੁਸੀਂ ਮੀਡੀਆ ਦੀ ਗੱਲ ਕੀਤੀ ਕਿ ਮੀਡੀਆ ਦੇ ਨੋਟਿਸ ਚ ਆਉਂਦਾ ਤਾਂ ਸਾਡੇ ਤੱਕ ਗੱਲ ਪਹੁੰਚਾਓ ਕਈ ਵਾਰੀ ਮੀਡੀਆ ਦਾ ਜਿਹੜਾ ਤੁਹਾਡੇ ਅਫਸਰ ਨੇ ਫੋਨ ਨਹੀਂ ਚੱਕਦੇ ਸਰ ਫਿਰ ਉੱਥੇ ਅਸੀਂ ਕਿਨੂੰ ਦੋਸ਼ ਦੇਈਏ ਦੇਖੋ ਪੂਰਾ ਪ੍ਰੋਸੈਸ ਬਣਿਆ ਹੋਇਆ ਜੀ ਮਨ ਲਓ ਕਿ ਇੱਕ ਅਫਸਰ ਨੇ ਨਹੀਂ ਚੱਕਿਆ ਤੁਸੀਂ ਡੀਸੀ ਸਾਹਿਬ ਨੂੰ ਲਿਖ ਸਕਦੇ ਹੋ ਜੀ ਔਨਲਾਈਨ ਚੱਕਿਆ ਡਿਵੀਨ ਕਮਿਸ਼ਨ ਨੂੰ ਲਿਖ ਸਕਦੇ ਹੋ ਜੀ ਪੁਲਿਸ ਨੂੰ ਇਨਫੋਰਮ ਕਰ ਸਕਦੇ ਹੋ ਐਸਐਚ ਨੂੰ ਇਨਫੋਰਮ ਕਰ ਸਕਦੇ ਹੋ ਡੀਜੀ ਤੱਕ ਲੈਟਰ ਜਾਂਦੀ ਹੈ ਸੀਐਮ ਆਪ ਮੈਂ ਉਹੀ ਕਹਿ ਰਿਹਾ ਨਾ ਅਲਟੀਮੇਟਲੀ ਕਮਿਸ਼ਨ ਇੱਕ ਮੋਨਿਟਰਿੰਗ ਬਾਡੀ ਹੈ ਅਸੀਂ ਮੋਨਿਟਰ ਕਰਨਾ ਹੈ ਕਿ ਕੰਮ ਕਿਵੇਂ ਚੱਲ ਰਿਹਾ ਸਾਨੂੰ ਲਿਖ ਸਕਦੇ ਹੋ ਸਾਨੂੰ ਮੇਲ ਕਰ ਸਕਦੇ ਹੋ ਇਹ ਪੋਸੀਬਲ ਨਹੀਂ ਹੈ ਮੇਰੇ ਬੈਠੇ ਹੁੰਦੇ ਹੋਏ ਮੈਂ ਤੁਹਾਨੂੰ ਗਾਰੰਟੀ ਦੇਣਾ ਚਾਹੁੰਦਾ ਕਿ ਜੀ ਮੈਨੂੰ ਮੇਲ ਆਏਗੀ ਤੇ ਉਹਦਾ ਰਿਸਪਾਂਸ ਨਹੀਂ ਹੋਏਗਾ ਇੱਕ ਪੋਸੀਬਲ ਨਹੀਂ ਸਰ ਕਾਫੀ ਅਸੀਂ ਬੈਠੇ ਇਸ ਵਾਸਤੇ ਬੈਗਰ ਜਿਹੜੇ ਨੇ ਉਹ ਸੜਕਾਂ ਦੇ ਉੱਪਰ ਨੇ ਬਟ ਉਸ ਦੇ ਉੱਪਰ ਲਾਈਨ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ ਕਾਫੀ ਸਾਰੇ ਬੈਗਰ ਸਿਪਾਵੇਂ ਪਟਿਆਲਾ ਹੋਵੇ ਪਾਵੇਂ ਉੱਥੋਂ ਜਲੰਧਰ ਹੋਵੇ ਕਾਫੀ ਸਾਰੀ ਇਸ ਤਰੀਕੇ ਦੇ ਬੈਗਰਸ ਬੱਚੇ ਨੇ ਜਿਹੜੇ ਸੜਕਾਂ ਤੇ ਨੇ ਉਹਨਾਂ ਨੂੰ ਲੈ ਕੇ ਕਮਿਸ਼ਨ ਕੀ ਕਰ ਰਹੇ ਜੀ ਦੇਖੋ ਅਸੀਂ ਆਦਾ ਹੁਣ ਜਿਹੜਾ ਕੁਆਟਰ ਹੈ ਇਹ ਹੈਗਾ ਹੀ ਜਿਹੜੇ ਚਾਈਲਡ ਬੈਗਰਸ ਨੇ ਉਹਨਾਂ ਨੂੰ ਰੀ ਇਨਡਕਟ ਕਰਨਾ ਸੋਸਾਇਟੀ ਵਿੱਚ ਉਹਨਾਂ ਨੂੰ ਰੈਸਕਿਊ ਕਰਨਾ ਉਹ ਪੂਰਾ ਇੱਕ ਉਹਦਾ ਬਣਾ ਕੇ ਦਿੱਤਾ ਹੋਇਆ ਹੈ ਕਮਿਸ਼ਨ ਨੇ ਉਹ ਹਰ ਡਿਸਟ੍ਰਿਕਟ ਚਲ ਰਿਹਾ ਹੈ ਔਰ ਉਹ ਐਲਸੀ ਰਿਸਪੌਂਸਿਬਲ ਨੇ ਉਹਦੇ ਵਾਸਤੇ ਆਪਾਂ ਉਹਦੀ ਵੀ ਗੱਲ ਵੀ ਕਰਾਂਗੇ